ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Hindxpress TV ਤੇ ਮੈਂ ਤੁਹਾਡੇ ਨਾਲ ਪ੍ਰਦੀਪ ਅਡੋਲ। IPL 2025 ਦੇ 65ਵੇਂ ਮੈਚ ਦੇ ਵਿੱਚ ਰਾਇਲ ਚੈਲੰਜਰਸ ਬੈਂਗਲੁਰੂ ਨੂੰ ਸਨਰਾਈਜ਼ਰ ਹੈਦਰਾਬਾਦ ਤੋਂ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ। ਇਸ ਮੈਚ ਦੇ ਵਿੱਚ ਜਿਤੇਸ਼ ਸ਼ਰਮਾ ਨੂੰ ਆਰਸੀਬੀ ਦੇ ਰੈਗੂਲਰ ਰਜਤ ਪਾਟੀਦਾਰ ਦੀ ਜਗ੍ਹਾ ਟੀਮ ਦੀ ਅਗਵਾਈ ਕਰਦੇ ਹੋਏ ਦੇਖਿਆ ਗਿਆ। ਪਾਟੀਦਾਰ ਦੇ ਪੂਰੀ ਤਰ੍ਹਾਂ ਫਿੱਟ ਨਹੀਂ ਸੀ ਤੇ ਇਸ ਦੇ ਲਈ ਉਹ ਇੱਕ ਇੰਪੈਕਟ ਪਲੇਅਰ ਦੇ ਵਜੋਂ ਖੇਡਣ ਆਇਆ। ਇਹੀ ਕਾਰਨ ਸੀ ਕਿ ਜਿਤੇਸ਼ ਸ਼ਰਮਾ ਨੇ SRH ਦੇ ਖਿਲਾਫ RCB ਦੀ ਕਪਤਾਨੀ ਸੰਭਾਲੀ ਆ। ਹਾਲਾਂਕਿ ਜਿਤੇਸ਼ ਬੱਲੇਬਾਜ਼ੀ ਤੇ ਕਪਤਾਨੀ ਦੋਹਾਂ ਦੇ ਵਿੱਚ ਅਸਫਲ ਰਿਹਾ। ਉਸ ਦੇ ਬੱਲੇ ਤੋਂ ਸਿਰਫ 24 ਦੌੜਾਂ ਹੀ ਨਿਕਲੀਆਂ ਤੇ ਉਸ ਦੀ ਟੀਮ 42 ਦੌੜਾਂ ਦੇ ਨਾਲ ਮੈਚ ਹਾਰ ਗਈ ਹੈ। ਇਸ ਹਾਰ ਤੋਂ ਬਾਅਦ ਟੀਮ ਨੂੰ ਇੱਕ ਹੋਰ ਵੱਡਾ ਝਟਕਾ ਲੱਗਿਆ। ਦਰਅਸਲ ਰਜਤ ਪਾਟੀਦਾਰ ਨੂੰ ਜਿਤੇਸ਼ ਸ਼ਰਮਾ ਦੀ ਗਲਤੀ ਦਾ ਖਮਿਆਜਾ ਭੁਗਤਣਾ ਪਿਆ। ਰਾਇਲ ਚੈਲੰਜਰ ਬੰਗਲੁਰੂ ਦੇ ਕਪਤਾਨ ਰਜਤ ਪਾਟੀਦਾਰ ਤੇ ਭਾਰੀ ਜੁਰਮਾਨਾ ਲਗਾਇਆ ਗਿਆ। ਇਹੀ ਜੁਰਮਾਨਾ ਸਨਰਾਈਜ਼ਰ ਹੈਦਰਾਬਾਦ ਦੇ ਵਿਰੁੱਧ ਹੌਲੀ ਓਵਰ ਰੇਟ ਦੇ ਲਈ ਲਗਾਇਆ ਗਿਆ, ਕਿਉਂਕਿ ਇਹ IPL ਦੇ ਆਚਾਰ ਸੰਹਿਤਾ ਦੇ ਤਹਿਤ ਘੱਟੋ ਘੱਟ ਓਵਰ ਰੇਟ ਅਪਰਾਧਾਂ ਦੇ ਨਾਲ ਸੰਬੰਧਿਤ ਸੀਜ਼ਨ ਦੇ ਵਿੱਚ ਉਸ ਦੀ ਟੀਮ ਦਾ ਦੂਜਾ ਅਪਰਾਧ ਸੀ। ਇਸ ਦੇ ਲਈ ਪਾਟੀਦਾਰ ਨੂੰ 24 ਲੱਖ ਰੁਪਏ ਦਾ ਜੁਰਮਾਨਾ ਲਗਾਇਆ ਗਿਆ। ਬਾਕੀ ਪਲੇਇੰਗ 11, ਜਿਸ ਦੇ ਵਿੱਚ ਇੰਪੈਕਟ ਪਲੇਅਰ ਵੀ ਸ਼ਾਮਿਲ ਨੇ, ਨੂੰ ਵਿਅਕਤੀਗਤ ਤੌਰ ਤੇ 6 ਲੱਖ ਰੁਪਏ ਜਾਂ ਫਿਰ ਉਹਨਾਂ ਦੀ ਮੈਚ ਫੀਸ ਦਾ 25% ਜੋ ਕਿ ਘੱਟ ਹੋਵੇ, ਜੁਰਮਾਨਾ ਲਗਾਇਆ ਗਿਆ। ਰਾਇਲ ਚੈਲੰਜਰ ਬੈਂਗਲੁਰੂ ਹੀ ਨਹੀਂ, ਸਨਰਾਈਜ਼ਰ ਹੈਦਰਾਬਾਦ ਦੇ ਕਪਤਾਨ ਪੈਟ ਕਮਿੰਸ ਨੂੰ ਵੀ ਹੌਲੀ ਓਵਰ ਰੇਟ ਦੇ ਲਈ ਜੁਰਮਾਨਾ ਲਗਾਇਆ ਗਿਆ। ਇਹ IPL ਆਚਾਰ ਸੰਹਿਤਾ ਦੀ ਧਾਰਾ 2.22 ਦੇ ਤਹਿਤ ਮੌਜੂਦਾ ਸੀਜ਼ਨ ਦੇ ਵਿੱਚ ਉਸ ਦੀ ਟੀਮ ਦਾ ਪਹਿਲਾ ਅਪਰਾਧ ਸੀ, ਜੋ ਘੱਟੋ-ਘੱਟ ਓਵਰ ਰੇਟ ਅਪਰਾਧਾਂ ਦੇ ਨਾਲ ਸੰਬੰਧਿਤ ਹੈ। ਇਸ ਦੇ ਲਈ ਕਮਿੰਸ ਨੂੰ 12 ਲੱਖ ਰੁਪਏ ਦਾ ਜੁਰਮਾਨਾ ਲਗਾਇਆ ਗਿਆ। ਸੋ ਅਜਿਹੇ ਹੋਰ ਅਪਡੇਟਸ ਜਾਣਨ ਦੇ ਲਈ ਤੁਸੀਂ ਜੁੜੇ ਰਹੋ Hindxpress TV ਦੇ ਨਾਲ।